ਲੈ ਸੱਜਣੋ, ਅੱਜ ਦੀ ਵੀਡੀਓ ਨਾ ਆਪਾਂ ਆਪਣੇ ਘਰੋਂ ਲੱਗਿਆ ਬਣਾਉਣ, ਝੋਟੀਆਂ ਦੋ ਲੱਗਿਆ ਦਿਖਾਉਣ। ਇੱਕ ਤਾਂ ਆਹ ਕੱਟੀ ਦਿਖਾ ਦਾਂਗੇ P C ਪੰਜ ਸੌ ਚੁਹੱਤਰ ਦੀ, ਡੇਢ ਤੋਂ ਪੌਣੇ ਦੋ ਮਹੀਨੇ ਲਗਭਗ ਇਹਦੇ ਸੂਣ ਚ ਪੈਂਡਿੰਗ ਨੇ, ਸੂਰਵੀਰ ਤੋਂ ਗੱਬਣਾ। ਤੇ ਇੱਕ ਕੱਟੀ ਆ ਦਿਖਾ ਦਾਂਗੇ, ਇਹਦਾ ਐਗਜ਼ੈਕਟ ਆਪਾਂ ਨੂੰ ਨੰਬਰ ਨਹੀਂ ਪਤਾ, ਸਰਕਾਰੀ ਸੀਮਨ ਦੀ ਆ ਤੇ ਗੱਬਣ ਆ ਗਈ ਸੱਜਣੋ ਦਰੋਣੇ ਤੋਂ, A B C ਵਾਲਿਆਂ ਤੋਂ। ਟੋਟਲ ਦੋ ਦਿਖਾਵਾਂਗੇ। ਇਹ ਆ ਗਈ ਚਾਰ ਮਹੀਨਿਆਂ ਦੀ ਗੱਬਣ, ਚਾਰ ਤੋਂ ਪਲੱਸ ਹੀ ਹੋਣੀ ਦੋ ਚਾਰ ਦਿਨ। ਤੇ ਇਹ ਝੋਟੀ ਤੁਸੀਂ ਮੰਨ ਲਓ ਵੀ ਡੇਢ ਮਹੀਨਾ ਪੈਂਡਿੰਗ ਆ, ਇੱਕ ਦੋ ਦਿਨ ਇੱਧਰ ਉੱਧਰ ਹੋਣਗੇ। ਤੇ ਬਾਕੀ ਆਹ ਕੱਟੀ ਦਾ ਆਪਾਂ ਨੂੰ ਇਹਦੀ ਸਾਰੀ ਡਿਟੇਲ ਪਤਾ। ਇਹ ਆ ਗਈ ਮੰਨ ਲਓ P C ਪੰਜ ਸੌ ਚੁਹੱਤਰ ਦੀ। ਇਹਦੀ ਨਾਨੀ ਦਾ ਦੁੱਧ ਵੀ ਆਪਾਂ ਚੋਇਆ ਵਿਆ ਘਰੇ, ਇਹਦੀ ਮਾਂ ਦਾ ਵੀ, ਇਹਦੀ ਮਾਸੀ ਦਾ ਵੀ। ਇਹ ਮੰਨ ਲਓ ਵੀ ਸਾਰਾ ਆਰ ਪਰਿਵਾਰ ਇਹਦਾ ਆਪਣੇ ਕੋਲੋਂ ਗਿਆ ਵਿਆ। ਤੇ ਬਾਕੀ ਸਿੰਗੀ ਸੁੰਗੀ ਦਿਖਾ ਦੀ ਲੱਭੀ, ਐਨ ਬੰਦ ਸਿੰਗ ਚ ਆ ਗਈ, ਥੋੜਾ ਡਰਦੀਆਂ, ਤੁਹਾਨੂੰ ਪਤਾ ਇੱਧਰਲੇ ਬੰਨੇ ਵੀ ਕੋਈ ਸੱਜਣ ਆਉਂਦਾ ਨਹੀਂ। ਦੰਦ ਇਹ ਦੁੱਗ ਦੇ ਬਰਾਬਰ ਕਰਨ ਲੱਗ ਰਹੀ ਆ, ਦੁੱਗੀ ਦੁੱਗੀ ਸੂਪ ਚੌਕ ਦੇ ਨਹੀਂ ਪੱਟਦੀ। ਦੁੱਧ ਦੇ ਦੂ ਚੌਦਾਂ ਕਿਲੋ ਦੇ ਲਗਭਗ, ਪਰ ਆਪਾਂ ਇਹ ਮੰਨ ਲਓ ਵੀ ਗਾਰੰਟੀ ਨਹੀਂ ਕਿਸੇ ਵੀ ਭਰਾ ਨੂੰ ਦਿੰਦੇ, ਉਹ ਤੁਹਾਡੀ ਜੱਜਮੈਂਟ ਤੇ ਆ। ਤੇ ਕੋਸ਼ਿਸ਼ ਕਰ ਲੈਣਾ ਜੇ ਦੰਦ ਦਿਖਾਊਗੀ ਨਾ, ਆਪਾਂ ਤੁਹਾਨੂੰ ਉਹਦੇ ਦੰਦ ਦਿਖਾ ਦਾਂਗੇ। ਲੈ ਵੀ ਦੂਰੋਂ ਦਿਖਾ ਦੀ, ਥੋੜਾ ਡਰਦੀ ਆ ਤੇਥੋਂ। ਇਹ ਇੱਥੋਂ ਕਰਾ ਦੀ ਚੈੱਕ, ਪਿਓਰ ਦੁੱਗੀ ਆ ਗਈ ਤੇ ਦੰਦ ਚੈੱਕ ਕਰਾ ਤੇ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਨੇ ਆ। ਤੇ ਬਾਕੀ ਇੱਥੋਂ ਲੱਭੀ ਇਹਦੇ ਇੱਕ ਵਾਰੀ ਨਾ ਸਿੰਗਾਂ ਤੇ ਮਾਰਦੀ ਕੈਮਰਾ ਥੋੜਾ, ਜਿਵੇਂ ਤੁਹਾਨੂੰ ਕਿਹਾ ਨਾ ਵੀ ਮੈਂ ਇਹਨਾਂ ਨੂੰ ਖੋਲਦਾ ਘੱਟ, ਬੁੜੀਆਂ ਸਾਂਭਦੀਆਂ, ਉਹਦੇ ਕਰਕੇ ਕਰਦੀ ਆ ਭੱਜ ਨੱਠ। ਤੇ ਬਾਕੀ ਹਾਈਟ ਰਹੂਗੀ ਮੀਡੀਅਮ ਆ ਤੇ ਥੱਲੇ ਦੀ ਕੁਆਲਿਟੀ ਰਹੂਗੀ ਸੌ ਦੀ ਸੌ। ਤੇ ਬਾਕੀ ਥੋੜਾ ਜਿਵੇਂ ਤੁਹਾਨੂੰ ਨਾ ਸੱਜਣੋਂ ਦੱਸਿਆ ਵੀ ਡਰਦੀਆਂ ਨੇ, ਕਿਉਂਕਿ ਆਪਾਂ ਇਹਨਾਂ ਕੋਲ ਘੱਟ ਹੀ ਆਉਂਦੇ। ਤੇ ਇੱਥੋਂ ਲੱਭੀ ਫੇਸ ਬਿਊਟੀ ਕਰਾ ਦੀ ਚੈੱਕ, ਸਿੰਗ ਸੁੰਗ ਜਮਾ ਐਨ ਬੰਦ ਆ, ਸੁਭਾਅ ਦੀ ਠੰਡੀ ਆ, ਪਰ ਉਦਾਂ ਕਈ ਵਾਰੀ ਡਾਕਟਰ ਡਾਕਟਰ ਮੰਨ ਲੈਂਦਾ ਪਸ਼ੂ। ਤੇ ਬਾਕੀ ਤੋਰੇ ਤਾਰੇ ਜੇ ਕਹੂੰਗਾ ਕੋਈ ਕਮੀ ਨਹੀਂ, ਸੌ ਦਾ ਸੌ ਰਹੂਗੀ। ਤੇ ਬਾਕੀ ਜ਼ਿਆਦਾ ਮੈਂ ਤੁਹਾਨੂੰ ਇੱਧਰਲੇ ਬੰਨੇ ਖੜੀ ਦਿਖਾ ਦੂੰਗਾ। ਇਹ ਇੱਥੋਂ ਮਾਰ ਦੇ ਲੱਭੀ ਕੈਮਰਾ। ਇਹ ਮੰਨ ਲਓ ਵੀ ਡੇਢ ਮਹੀਨਾ ਦਾ ਪੈਂਡਿੰਗ ਹੈ, ਸੂਰਵੀਰ ਤੋਂ ਗੱਬਣ, P C ਪੰਜ ਸੌ ਚੁਹੱਤਰ ਦੀ। ਇਹਦੀ ਮਾਂ ਦਾ ਚਾਰ ਦੰਦ ਦਾ ਸੋਲਾਂ ਕੇਜੀ ਦਾ ਮਿਲਕ ਰਿਕਾਰਡ ਆ ਤੇ ਇਹਦੀ ਨਾਨੀ ਦਾ ਹੈਗਾ ਅਠਾਰਾਂ ਕਿਲੋ। ਤੇ ਬਾਕੀ ਰੇਟ ਆ ਜਿਹੜਾ, ਰੇਟ ਸੱਜਣੋ ਇਹਦਾ ਰਹੂਗਾ ਇੱਕ ਲੱਖ ਤੇ ਪੱਚੀ ਹਜ਼ਾਰ, ਇੱਕ ਵੀਹ ਦੀ ਆਪਾਂ ਇਹ ਦੇਣੀ ਆ ਝੋਟੀ। ਸੀਰੀਅਸ ਆ ਸੱਜਣੀ ਘੰਟੀ ਲਾਵੇ, ਕਿਉਂਕਿ ਸਮਾਂ ਤੁਹਾਨੂੰ ਪਤਾ ਵੀਡੀਓ ਕਰਕੇ ਸਮਾਂ ਘੱਟ ਹੁੰਦਾ। ਹਾਈਟ ਮੈਂ ਤੁਹਾਨੂੰ ਨਾਲ ਖੜ ਕੇ ਦਿਖਾ ਦੇਣਾ। ਹਾਈਟ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਹਾਈਟ ਇਹਦੀ ਰਹੂਗੀ ਮੀਡੀਅਮ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਕਈ ਭਰਾ ਕਹਿੰਦੇ ਨੇ ਵੀ ਹਾਈਟ ਨਹੀਂ ਦੱਸੀ। ਤੇ ਬਾਕੀ ਨੇੜੇ ਲਾ ਕੇ ਲੱਭੀ ਇੱਥੋਂ ਥੱਲੇ ਵਾਲਾ ਸਿਸਟਮ ਕਰਾ ਦੀ ਚੈੱਕ, ਉਹ ਸੁਭਾਅ ਦੀ ਰਹੂਗੀ ਠੰਡੀ। ਇਹ ਇੱਥੋਂ ਕਰਾ ਦੀ। ਆ ਲੇਵਾ ਲੂਵਾ ਤਾਂ ਐਨ ਬਣਾਊ ਕਮਾਲ ਦਾ, ਉਹ ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ, ਉਹ ਥੋੜਾ ਜਿਹਾ ਉੱਪਰੇ ਕਰਕੇ ਡਰਦੀਆਂ ਨੇ, ਕਿਉਂਕਿ ਮੈਂ ਇਹਨਾਂ ਕੋਲ ਥੋੜਾ ਜਿਹਾ ਘੱਟ ਆਉਣਾ। ਇੱਕ ਤਾਂ ਇਹ ਦਿਖਾਤੀ ਇੱਕ ਨੰਬਰ ਤੇ, ਤੇ ਦੋ ਨੰਬਰ ਤੇ ਤੁਹਾਨੂੰ ਆਹ ਝੋਟੀ ਦਿਖਾ ਦਾਂਗੇ। ਲੱਭੀ ਇਹ ਤੇ ਵੀ ਮਾਰਦੀ ਕੈਮਰਾ। ਇਹ ਆ ਗਈ ਚਾਰ ਮਹੀਨਿਆਂ ਦੀ ਗੱਬਣ ਚੈੱਕ ਪਾਸ, ਇਹ ਆ ਗਈ ਦਰੋਣੇ ਤੋਂ। ਆ ਕੱਟੀ ਵੀ ਦਿਖਾ ਦੇਣਾ, ਇੱਥੋਂ ਇੱਥੋਂ ਮਾਰਦੀ ਲੱਭੀ ਕੈਮਰਾ। ਇਹ ਆ ਗਈ ਪੂਰੇ ਚਾਰ ਮਹੀਨਿਆਂ ਦੀ ਗੱਬਣ ਆ ਗਈ ਆ, ਇਹ ਗੱਬਣਾ ਦਰੋਣੇ ਤੋਂ ਆਪ ਆ ਗਈ। ਇਹ ਸਰਕਾਰੀ ਸੀਮਨ ਦੀ H L D B ਦੀ। ਐਗਜ਼ੈਕਟ ਨਾਲ ਜੇ ਗੱਲ ਕਰ ਲਈ ਆਪਾਂ ਨੂੰ ਨੰਬਰ ਨਹੀਂ ਪਤਾ। ਤੇ ਇੱਥੋਂ ਫੇਸ ਤੇ ਮਾਰਦੀ ਲੱਭੀ ਕੈਮਰਾ, ਸ਼ਕੀਨ ਫੁੱਲ ਆ ਤੇ ਰੰਗ ਰੁੰਗ ਬਾਲਾ ਕਮਾਲ ਦਾ। ਚਾਰ ਮਹੀਨਿਆਂ ਦੀ ਕਹਤੀ ਤਾਂ ਚਾਰ ਦੀ ਹੋਊ, ਉਹ ਸੀਨ ਨਹੀਂ ਹੋਊਗਾ ਵੀ ਢਾਈ ਦੀ ਹੋਊ, ਸਾਢੇ ਤਿੰਨ ਦੀ ਹੋਊ ਜਾਂ ਪੌਣੇ ਚਾਰ ਦੀ ਹੋਊ। ਚਾਰ ਤੋਂ ਇਹ ਮੰਨ ਲਓ ਵੀ ਇੱਕ ਦੋ ਦਿਨ ਉੱਪਰ ਹੀ ਹੋਊ। ਦੰਦ ਇਹ ਵੀ ਦੁੱਗ ਦੇ ਚੱਕੀ ਜਾਂਦੀ ਹੈ ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ। ਤੇ ਬਾਕੀ ਇੱਥੇ ਤੋਂ ਲੱਭੀ ਬਾਡੀ ਬੂਡੀ ਕਰਾ ਦੀ ਚੈੱਕ, ਤੇ ਰੰਗ ਰੁੰਗ ਬਾਲਾ ਕਮਾਲ ਦਾ।
ਆ ਜਾ ਆ ਜਾ ਇੱਧਰਲੇ ਬੰਨੇ, ਇਹ ਇੱਥੋਂ ਦਿਖਾ ਦੀ ਬਾਈ। ਥਣ ਸਿੰਗਲ ਚਾਰ ਰਹਿਣਗੇ। ਸੁਭਾਅ ਤੁਹਾਨੂੰ ਇਹਦਾ ਵੀ ਚੈੱਕ ਕਰਾ ਦੂੰਗਾ। ਸੁਭਾਅ ਦੀ ਇਹ ਵੀ ਇਹ ਮੰਨ ਲਓ ਬਿਲਕੁਲ ਠੰਡੀ ਸੀਲ ਰਹੂਗੀ। ਤੇ ਜਿਹੜਾ ਰੇਟ ਆ, ਰੇਟ ਇਹਦਾ ਰਹੂਗਾ ਫਿਕਸ ਜਾਂ ਨੱਬੇ ਹਜ਼ਾਰ। ਤੇ ਬਾਕੀ ਨਾ ਤੁਹਾਨੂੰ ਮੈਂ ਥੱਲੇ ਵਾਲੀ ਕੁਆਲਿਟੀ ਚੈੱਕ ਕਰਾ ਦੂੰਗਾ। ਇਹ ਇੱਥੋਂ ਮਾਰਦੀ ਲੱਭੀ, ਇਹ ਇੱਥੋਂ ਇਹਦਾ ਸੁਭਾਅ ਕਰਾ ਦੀ ਚੈੱਕ ਤੇ ਥਣ ਚੈੱਕ ਕਰਾ ਦੀ, ਸਿੰਗਲ ਚਾਰ ਆ। ਤੇ ਬਾਕੀ ਨੰਬਰ ਮੈਂ ਸਕਰੀਨ ਤੇ ਲਾ ਦੂੰ, ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਉਂਦੀ ਆ ਜਾਂ ਇਹ ਆਉਂਦੀ ਆ, ਨੇੜੇ ਆ ਕੇ ਪਾਸ ਕਰਕੇ ਚੈੱਕ ਕਰਕੇ ਲੈ ਜਿਓ। ਧੰਨਵਾਦ ਜੀ।